ਕੋਈ 1:30-2 ਵਜੇ ਨਾਲ ਐਕਸੀਡੈਂਟ ਹੋਇਆ। ਰਾਤ ਮੌਕੇ ਤੇ ਕੋਈ ਨਹੀਂ ਹੈਗਾ, ਮੁੰਡਾ ਇਕੱਲਾ ਸੀ, ਸਪੀਡ ਜ਼ਿਆਦਾ ਸੀ। ਜੀ। ਤੇ ਇੰਨੀ ਸਪੀਡ 'ਚ ਤੇ ਕੋਈ ਮੋੜ ਜਿਹੜਾ ਕੱਟਿਆ ਨਹੀਂ ਗਿਆ। ਜਿੰਨੀ ਸਪੀਡ 'ਚ ਆਈ, ਸਿੱਧੀ ਕਿੱਕਰ ਨਾਲ ਵੱਜੀ ਆ। ਰਾਤ ਕਿਸੇ ਨੇ ਦੇਖਿਆ ਨਹੀਂ, ਰਾਤ ਇਹਦੀ ਡੈਥ ਹੋ ਗਈ ਆ, ਮੌਕੇ ਤੇ ਮਰ ਗਿਆ। ਸਵੇਰੇ ਮੁੜ ਕੇ ਸਵੇਰੇ ਲੋਕਾਂ ਨੇ ਆਣ ਕੇ ਵੇਖਿਆ, ਤੜਕੇ ਜਿਹੜੇ ਸੜਕ ਵਗਣ ਲੱਗੀ ਆ। ਜੀ। ਸਵੇਰੇ ਉਹਦੇ ਵਿੱਚ ਪਏ ਦਾ ਸੀ, ਫਿਰ ਇਹਦੇ ਪਿੰਡ ਫਰਮ ਕੀਤਾ ਤੇ ਉਹਨਾਂ ਨੇ ਆਣ ਕੇ ਵਿੱਚੋਂ ਕੱਢ ਕੇ ਇਹਨੂੰ ਖੜਿਆ। ਉਹ ਮਾਤਾ ਇਹਦੇ ਮੁਰਗੀ ਖਾਨੇ ਆ ਉਰਲੇ ਬੰਨੇ।
ਠੀਕ ਹੈ।
ਉਹਨਾਂ ਦਾ ਮੁੰਡਾ ਸੀ, ਇਕੱਲਾ ਮੁੰਡਾ ਸੀ, ਹੋਰ ਕੋਈ ਨਹੀਂ ਨਾਲ ਇਹਦੇ। ਇਹ ਪਿੰਡ ਨੂੰ ਜਾਣ ਡਿਆ ਸੀ ਆਪਣੇ।
ਮੈਂ ਸਵੇਰੇ 7 ਵਜੇ ਆਪਣੇ ਉੱਧਰੋਂ ਬਾਹਰੋਂ ਖੇਤਾਂ 'ਚੋਂ ਗਿਆ ਸੀ। ਜੀ। ਤੇ ਮੈਨੂੰ ਇੱਧਰੋਂ ਮੈਨੂੰ ਖਿਆਲ ਨਹੀਂ ਪਿਆ ਤੇ ਬਾਅਦ 'ਚ ਇੱਕ ਮੁੰਡੇ ਦਾ ਫੋਨ ਆਇਆ ਵੀ ਕਹਿੰਦਾ ਵੀ ਇੱਥੇ ਨਾ ਗੱਡੀ ਵੱਜੀ ਆ ਤੇ ਲਾਗੋਂ ਲੋਕੀ ਲੰਘੀ ਜਾਏ ਕਰਦੇ ਤੇ ਵੇਖ ਕੇ ਤੇ ਲੰਘ ਜਾਂਦੇ, ਮੁੰਡਾ ਵਿੱਚ ਪਿਆ ਆ। ਫਿਰ ਅਸੀਂ ਆਣ ਕੇ ਤੇ ਬਾਰੀਆਂ ਬੂਰੀਆਂ ਇਹਦੀਆਂ ਖਿੱਚੀਆਂ, ਪਰ ਖੋਲ੍ਹਦੀਆਂ ਨਹੀਂ। ਇੱਕ ਬਾਰੀ ਖਿੱਚ ਕੇ ਅਸੀਂ ਜ਼ੋਰ ਨਾਲ ਖੋਲ੍ਹੀ, ਉਹਦੇ ਵਿੱਚ ਮੁੰਡਾ ਜਦੋਂ ਉਹਦੀ ਨਬਜ਼ ਨੂਬਜ਼ ਫੜੀ, ਚੈੱਕ ਕੀਤਾ ਤੇ ਮੁੰਡੇ ਦਾ ਸਰੀਰ ਨਾ ਆਕੜ ਚੁੱਕਿਆ, ਠੰਡਾ ਹੋ ਗਿਆ ਸੀ। ਉਹਦਾ ਫੋਨ ਫੜਿਆ ਤੇ ਉਹਦੇ ਫੋਨ ਦੇ ਉੱਤੇ ਨਾ ਉਹਦੇ ਭੂਆ ਦਾ ਪੁੱਤ ਦਾ ਫੋਨ ਆ ਰਿਹਾ ਸੀ। ਉਹਨੂੰ ਪੁੱਛਦਾ ਵੀ ਕਿੱਥੇ, ਇਹਦਾ ਨਾਂ ਸ਼ੁਭਮ ਆ, ਵੀ ਇਹ ਦੋਦਵਾਂ ਦਾ ਮੁੰਡਾ। ਫਿਰ ਉਹਦੇ ਨਾਲ ਗੱਲ ਹੋਈ ਤਾਂ ਅਸੀਂ ਕਿਹਾ ਵੀ ਇਹਦੇ ਘਰ ਦੇ ਜੀਆਂ ਨੂੰ ਭੇਜੋ। ਫਿਰ ਦੋਦਵਾਂ ਤੋਂ ਆਏ, 108 ਐਂਬੂਲੈਂਸ ਆਈ, 112 ਤੇ 100 ਨੰਬਰ ਤੇ ਅੱਧਾ ਘੰਟਾ ਅਸੀਂ ਫੋਨ ਕਰਦੇ ਰਹੇ, ਕੋਈ 112 ਤੇ ਨਹੀਂ ਆਇਆ, 100 ਤੇ ਨਹੀਂ ਆਇਆ ਕੋਈ ਇੱਥੇ। 108 ਵਾਲੇ ਆਏ ਆ, ਫਿਰ ਉਹਨਾਂ ਨੇ ਆਣ ਕੇ ਡੈੱਡ ਬੋਡੀ ਸਾਡੇ ਨਾਲ ਕਢਾ ਕੇ ਤੇ ਫਿਰ ਉਹਦੇ ਕਹਿਣ ਦਾ ਮਤਲਬ ਐਂਬੂਲੈਂਸ ਦੇ ਵਿੱਚ ਖੜੀ ਆ, ਡੈੱਡ ਬੋਡੀ ਵਿੱਚੋਂ ਜਾਂ ਕਹਿਣ ਦਾ ਮਤਲਬ ਗੱਡੀ ਚੋਂ ਕੱਢੀ। ਉਹਦੇ ਸੱਟਾਂ ਥੋੜ੍ਹੀਆਂ ਬਹੁਤੀਆਂ ਲੱਗੀਆਂ, ਪਰ ਜ਼ਿਆਦਾ ਮੇਰੇ ਹਿਸਾਬ ਨਾਲ ਗੱਡੀ ਬੰਦ ਹੋਣ ਦੇ ਕਾਰਨ ਉਹਦਾ ਡੈੱਡ ਹੋਣ ਦਾ ਕਾਰਨ ਜ਼ਿਆਦਾ ਹੈ, ਕਿਉਂਕਿ ਉਹਨੂੰ ਕੱਢਿਆ ਨਹੀਂ ਗਿਆ ਵਿੱਚੋਂ।
ਬਾਡੀ ਪ੍ਰੈਸ ਹੋ ਗਈ।
ਹਾਂਜੀ, ਹਾਂਜੀ। ਵਿੱਚ ਆਈ ਹੈ 8:45 ਵਜੇ।
ਠੀਕ।
8:45 ਵਜੇ ਪੁਲਿਸ ਪੁੱਜੀ ਹੈ।